ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵਾਲੇ ਵੀਰਾਂ ਲਈ ਝੋਟੀ ਲੈ ਕੇ ਆਏ ਹਾਂ। ਮੰਨ ਲਓ ਵੀ ਦੂਜਾ ਸੂਆ ਝੋਟੀ ਕਹਿ ਸਕਦੇ ਹਾਂ ਇਹਨੂੰ। ਚਾਰ ਮਹੀਨਿਆਂ ਦੀ ਗੱਬਣ, ਤਕਰੀਬਨ ਅੱਠ ਤੋਂ ਨੌਂ ਕਿਲੋ ਦੁੱਧ ਤਿਆਰ ਆ ਝੋਟੀ ਥੱਲੇ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰ ਦਿਆਂਗੇ। ਕੱਦ ਕਾਠ ਪੱਖੋਂ ਝੋਟੀ ਫੁੱਲ ਸਾਈਜ਼, ਮਗਰ ਅੱਠ ਤੋਂ ਦਸ ਹਜ਼ਾਰ ਦੀ ਝੋਟੀ ਦੇ ਕੱਟੀ ਹੈ ਚੰਗੇ ਸੀਮਨ ਦੀ। ਆਪਾਂ ਵਪਾਰ ਦਾ ਕੰਮ ਕਰਦੇ ਹਾਂ। ਜਿਹੜੇ ਵੀਰ ਤੋਂ ਝੋਟੀ ਲਈ ਹੈ, ਵੀਰ ਨੇ ਹਰਿਆਣੇ ਚੋਂ ਪਰਚੇਜ ਕੀਤੀ ਸੀ। ਤਾਜ਼ੀ ਦਾ ਦੁੱਧ ਤਕਰੀਬਨ ਚੌਦਾਂ ਸਾਢੇ ਚੌਦਾਂ ਕਿਲੋ ਵੀਰ ਨੇ ਦੱਸਿਆ ਸੀਗਾ। ਬਾਕੀ ਤੁਹਾਨੂੰ ਆਪ ਨੂੰ ਵੀ ਪਤਾ ਵੀ ਜਿਹੜੀ ਚਾਰ ਸਾਢੇ ਚਾਰ ਮਹੀਨੇ ਦੀ ਤੋਕੜ ਗੱਬਣ ਝੋਟੀ ਅੱਠ ਨੌਂ ਕਿਲੋ ਦੁੱਧ ਦਿੰਦੀ ਆ, ਮਤਲਬ ਵੀ ਤਾਜ਼ੀ ਉਹ ਤੇਰਾਂ ਚੌਦਾਂ ਕਿਲੋ ਦੁੱਧ ਆਰਾਮਦਾਰੀ ਨਾਲ ਦੇ ਦਿੰਦੀ ਆ। ਦੂਜਾ ਸੂਆ, ਫੁੱਲ ਸਾਈਜ਼ ਚ ਕੱਦ ਹੈਗਾ, ਮਗਰ ਟੌਪ ਦੇ ਸੀਮਨ ਦੀ ਕੱਟੀ ਹੈਗੀ ਝੋਟੀ ਮਗਰ, ਫੁੱਲ ਸਾਈਜ਼ ਚ ਕੱਦ ਆ ਝੋਟੀ ਦਾ। ਚਵਾਈ ਆਪਾਂ ਤੁਹਾਨੂੰ ਲਾਈਵ ਕਰਕੇ ਦਿਖਾਵਾਂਗੇ, ਜਿੰਨਾ ਕੁ ਦੁੱਧ ਆ ਝੋਟੀ ਥੱਲੇ ਆਪਾਂ ਤੁਹਾਨੂੰ ਲਾਈਵ ਚੋ ਕੇ ਦਿਖਾਵਾਂਗੇ। ਕੱਟੀ ਬੰਨਤੀ ਪਾਸਵੇਂ ਝੋਟੀ ਆਪਾਂ ਤੁਹਾਨੂੰ ਲਾਈਵ ਚਵਾਈ ਕਰਕੇ ਦਿਖਾਵਾਂਗੇ। ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਫੁੱਲ ਸਾਈਜ਼ ਝੋਟੀ ਦਾ ਕੱਦ ਆ, ਥਣ ਲੇਵੇ ਦਾ ਕੋਈ ਅੰਤ ਨਹੀਂ, ਕੱਲਾ ਕੱਲਾ ਨਿੱਕੜਮਾ ਥਣ, ਹੱਥੀ ਚਵਾਈ, ਮੋਟਾ ਮੋਟਾ ਚੋਣ ਆ ਝੋਟੀ ਦਾ। ਚਵਾਈ ਆਪਾਂ ਤੁਹਾਨੂੰ ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ ਝੋਟੀ ਦੀ।
ਚਲੋ।
ਜੇ ਕਿਸੇ ਵੀਰ ਨੇ ਤੋਕੜ ਗੱਭਣ ਝੋਟੀ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਮੈਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਆ। ਦੇਖੋ ਧਾਰ ਲੈ ਕੇ ਬਿਲਕੁਲ ਐਨ ਕੱਟੀ ਮਿਲ ਕੇ ਤਾਜ਼ੀਆਂ ਮਈਆਂ ਵਾਂਗੂ ਬਿਲਕੁਲ ਮਿਲਦੀ ਹੈ। ਐਨ ਐ ਨਹੀਂ ਹੈਗਾ ਵੀ ਤੋਕੜਾਂ ਵਾਂਗੂ ਰੱਜ ਕੇ ਮਿਲੂ ਜਾਂ ਭੁੱਖੀ ਮਿਲੂ, ਕੋਈ ਚਾਟ ਪਾਉਣ ਦੀ ਲੋੜ ਨਹੀਂ ਆ।
ਆ ਬਾਲਟੀ ਦੇਖ ਲਾ ਬਾਈ।
ਬਾਲਟੀ ਤੁਹਾਨੂੰ ਸਾਹਮਣੇ ਖਾਲੀ ਦਿਖਾਤੀ, ਖੋਲਣ ਲਈ ਦੇਖ ਲਓ ਬਿਲਕੁਲ ਐਨ ਚੱਟੀ ਪਈ ਹੈ। ਮੰਨ ਲਓ ਵੀ ਜਿਵੇਂ ਤਾਜ਼ੀ ਮਹਿ ਮਿਲਦੀ ਹੈ, ਕੋਈ ਚਾਟ ਨਹੀਂ, ਕੋਈ ਕੁਛ ਨਹੀਂ। ਚਵਾਈ ਆਪਾਂ ਤੁਹਾਨੂੰ ਲਾਈਵ ਕਰਕੇ ਦਿਖਾਵਾਂਗੇ। ਥਣ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਬਿਲਕੁਲ ਥੋੜਾ ਜਿਹਾ ਓਪਰਾ ਜਿਹਾ ਕਰਦੀ ਹੈ ਮੋਬਾਈਲ ਤੋਂ, ਮੰਨ ਲਓ ਵੀ ਝੋਟੀ ਡਰਦੀ ਹੈਗੀ, ਉਹ ਤੁਹਾਨੂੰ ਆਪ ਨੂੰ ਪਤਾ। ਜੇ ਕਿਸੇ ਵੀਰ ਨਾਲ ਮੰਨ ਲਓ ਵੀ ਸਮਝਦਾਰੀ ਚ ਆਉਂਦੀ ਆ, ਸੌਦਾ ਹੁੰਦਾ, ਤਾਂ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋਗੇ। ਚਵਾਈ ਚਵੂਈ ਦੇਖੋ ਝੋਟੀ ਦੀ, ਬਹੁਤ ਸ਼ਾਨਦਾਰ ਚਵਾਈ ਹੈ ਝੋਟੀ ਦੀ। ਥਣ ਥਣ ਤਨੌਟ ਮੂਹਰਲਿਆਂ ਚ ਵੀ ਮਾਰਦੇ ਵੀਰੇ, ਮਗਰਲਿਆਂ ਚ ਵੀ ਮਾਰਦੇ ਤਾਰ।
ਐਨ ਗੰਨੇ ਵਰਗੀਆਂ ਧਾਰਾਂ ਪੈਂਦੀਆਂ, ਮੋਟਾ ਮੋਟਾ ਚੋਣਾ, ਜਿਵੇਂ ਗਾਈਆਂ ਦੀ ਚਵਾਈ ਹੁੰਦੀ ਹੈ, ਇਸ ਤਰ੍ਹਾਂ ਦੀ ਚਵਾਈ ਹੈ ਝੋਟੀ ਦੀ। ਕੱਦ ਕਾਠ ਪੱਖੋਂ ਤੁਸੀਂ ਸਕਰੀਨ ਤੇ ਤੁਹਾਨੂੰ ਝੋਟੀ ਨਜ਼ਰ ਆ ਰਹੀ ਹੈ, ਫੁੱਲ ਸਾਈਜ਼ ਕੱਦ ਹੈ, ਮਗਰ ਟੌਪ ਦੇ ਸੀਮਨ ਦੀ ਕੱਟੀ ਹੈ। ਅੱਠ ਤੋਂ ਦਸ ਹਜ਼ਾਰ ਦੀ ਵਾਜਬ ਰੇਟ ਹੋਊਗਾ, ਵੀਡੀਓ ਦੇ ਵਿੱਚ ਕਰਵਾਵਾਂਗੇ ਵਾਜਬ ਰੇਟ ਵੀਰ ਤੋਂ। ਵੀਰੇ, ਵਾਜਬ ਜਿਹਾ ਰੇਟ ਕੀ ਹੋਊਗਾ ਜਸਨੋ ਵਾਲਾ? ਤੇ ਰੇਟ ਕੀ ਹੋਊਗਾ ਵਾਜਬ ਜਿਹਾ ਭਰਾ?
ਭਰਾ ਯਾਰ, ਲੋਕ ਤਾਂ ਇਹ ਜਿਹੇ ਤਾਂ ਨੱਬੇ ਨੱਬੇ ਵੀ ਮੰਗੀ ਜਾਂਦੇ, ਲੱਖ ਲੱਖ ਵੀ ਮੰਗੀ ਜਾਂਦੇ ਨੇ। ਬਿਆਸੀ ਹਜ਼ਾਰ ਦੇ ਮਾਨ ਤਾਨ ਕਰ ਦਾਂਗੇ ਉਹ।
ਬਿਆਸੀ ਹਜ਼ਾਰ ਚੋਂ ਵੀਰ ਕਹਿੰਦਾ ਮਾਨਤਾਨ ਕਰ ਦਿਆਂਗੇ। ਕੱਦ ਕਾਠ ਪੱਖੋਂ ਫੁੱਲ ਸਾਈਜ਼, ਚਵਾਈ ਦੇਖੋ ਬਿਲਕੁਲ ਗਾਵਾਂ ਵਾਲੀ, ਠੰਡੀ ਸੀਲ ਝੋਟੀ ਆ, ਜਗਾਲੀ ਪਏਗੀ ਬਿਲਕੁਲ। ਤੇ ਮੰਨ ਲਾ ਵੀ ਅੱਠ ਤੋਂ ਬਾਹਰ ਬਾਹਰ ਹੀ ਹੋਊ।
ਤਾਂ ਆਹ ਦੇਖ ਲਾ, ਚਾਰ ਸਾਢੇ ਚਾਰ ਕਿਲੋ ਦਾ ਭਰਾ।
ਚਾਰ ਚਾਰ ਸਵੇਰੇ ਕਹਿ ਕੇ ਵਜੇ ਚੋਈ ਆਪਣੀ?
ਸਵੇਰੇ ਵੀ ਭਰਾ ਮੇਰਾ ਸ- ਪੌਣੇ ਸੱਤ, ਸਾਢੇ ਛੇ ਦੇ ਵਜੇ ਤੋਂ ਚੁੱਕਿਆ, ਪੰਜ ਚਾਰ ਮਿੰਟ ਇੱਧਰ ਉੱਧਰ ਵੀ ਹੋਦਾ।
ਪੌਣੇ ਸੱਤ, ਮੰਨ ਲਓ ਵੀ ਸਾਢੇ ਛੇ ਦੇ ਲਾਗੇ ਭਾਗੇ ਚੋਈ ਆ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਤਿੰਨ ਟਾਈਮ ਤਾਜ਼ੀਆਂ ਮਈਆਂ ਵਾਂਗੂ ਮਿਲਕਿੰਗ ਕਰਕੇ ਲਿਆ ਸਕਦਾ।
ਚਾਹੇ ਚਾਰ ਟਾਈਮ ਚੋਵੇ ਯਾਰ ਆਪਣੇ ਘਰੇ।
ਕੱਟੀ ਤੇ ਮਿਲਦੀ ਆ ਰਿੰਗ ਕੇ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੋਈ ਭਾੜਾ ਪਾਉਣ ਦੀ ਲੋੜ ਨਹੀਂ।
ਹਜੇ ਵੀ ਗਾਲਾਂ ਕਰੀ ਵੀ ਆ, ਦੇਖ ਲੈ,
ਇਧਰੋਂ ਹੱਕ ਦੇ ਮਾੜੀ ਮੋਬਾਈਲ ਤੋਂ ਡਰਦੀ ਆ, ਤਾਂ ਕਰਕੇ ਆਪਾਂ ਵੀਡੀਓ ਕੱਟਤੀ ਸੀ। ਇਹ ਵੀਡੀਓ ਆਪਾਂ ਦੂਜੀ ਵੀਡੀਓ ਦੇ ਨਾਲ ਜੋੜ ਦਾਂਗੇ।
ਗਾਲਾਂ ਕਰੀ ਵੀ ਆ ਹਜੇ ਵੀ, ਹੁਣ ਵੀ ਗਾਲਾਂ ਕਰੀ ਵੀ ਆ।
ਸ਼ਾਂਤ ਸੁਭਾਅ ਦੀ ਆ, ਵੱਡੇ ਕੱਦ ਕਾਠ ਦੇ ਵਿੱਚ, ਥਣ ਲੇਵੇ ਦਾ ਕੋਈ ਅੰਤ ਨਹੀਂ, ਕੱਦ ਕਾਠ ਦਾ ਕੋਈ ਅੰਤ ਨਹੀਂ, ਫੁੱਲ ਸਾਈਜ਼ ਕਹਿ ਸਕਦੇ ਆ, ਬੰਬਈ ਵਾਲਾ ਸਾਈਜ਼ ਆ ਝੋਟੀ ਦਾ, ਬਿਲਕੁਲ ਐਨ ਵੱਡਾ ਕੱਦ ਕਾਠ ਆ ਝੋਟੀ ਦਾ। ਤੇ ਵਾਜਬ ਜਿਹਾ ਰੇਟ ਕੀ ਹੋਊਗਾ ਭਰਾ ਜਮਾਂ ਜਸਨੋ ਵਾਲਾ?
ਨਾ ਲੋਕ ਤਾਂ ਬਾਹਲੇ ਮੰਗੀ ਜਾਂਦੇ, ਬਿਆਸੀ ਹਜ਼ਾਰ ਦੀ ਦੇ ਭਰਾ ਯਾਰ ਮੰਗਦਾ ਇਹਦਾ ਨੱਬੇ ਦਾ ਤਾਂ ਵੀ ਵਿਕ ਜੂ।
ਬਿਆਸੀ ਹਜ਼ਾਰ ਦੀ ਦੇਵਾਂਗੇ ਘਰੇ ਆਏ ਬੰਦੇ ਦਾ। ਮੰਨ ਲਓ ਜੀ ਜੇ ਕਿਸੇ ਨੇ ਕੱਟੀ ਨਹੀਂ ਲੈ ਕੇ ਜਾਣੀ,
ਕੱਟੀ ਨਹੀਂ ਲੈਣੀ ਯਾਰ, ਦੋ ਘੱਟ ਅੱਸੀ ਦੀ ਜਾਣੀ।
ਜੇ ਕੱਟੀ ਵੀਰ ਕਹਿੰਦਾ ਕਿਸੇ ਨੇ ਨਹੀਂ ਲੈ ਆਣੀ ਤਾਂ ਦੋ ਘੱਟ ਅੱਸੀ ਦੀ ਦੇ ਦਿਆਂਗੇ, ਜੇ ਕੱਟੀ ਲੈ ਆਣੀ ਹੈ ਤਾਂ ਬਿਆਸੀ ਹਜ਼ਾਰ ਦੀ। ਤਕਰੀਬਨ ਅੱਠ ਤੋਂ ਦਸ ਹਜ਼ਾਰ ਦੀ ਬਿਲਕੁਲ ਐਨ ਨੁੱਗੇ ਵਰਗੀ ਕੱਟੀ ਹੈ, ਚੰਗੇ ਸੀਮਨ ਦੀ ਆ।
ਪਰ ਭਰਾ ਮੈਂ ਆਪਾਂ ਇਹਦੀ ਧੀ ਲਾਉਂਦੇ ਨਹੀਂ, ਮਾਂ ਨਾਲ ਧੀ ਨਾਲ ਹੀ ਦਵਾਂਗੇ, ਐਵੇਂ ਚੱਕਰ ਕੀ ਆ।
ਤੁਸੀਂ ਅੱਛਾ, ਮੰਨ ਲਾ ਵੀ ਕੱਟੀ ਆਪਾਂ ਨਾਲ ਹੀ ਦੇਵਾਂਗੇ, ਮਾਣ ਤਾਨ ਹੋ ਜਾਊਗਾ ਰੇਟ ਚੋਂ, ਰੇਟ ਚੋਂ ਮਾਣ ਤਾਨ ਹੋ ਜਾਊਗਾ।
ਹਾਂ, ਉਹ ਆਪਾਂ ਕਰ ਦਾਂਗੇ।
ਵੀਰ ਕਹਿੰਦਾ ਵੀ ਕੱਟੀ ਆਪਾਂ ਲਾਉਂਦੇ ਨਹੀਂ, ਕਿਉਂਕਿ ਕੱਟੀ ਤੇ ਮਿਲਦੀ ਹੈ, ਬਗਾਨੇ ਘਰੇ ਜਾ ਕੇ ਪਸ਼ੂ ਮਿਲੇ ਨਾ ਮਿਲੇ, ਉਹ ਗੱਲਾਂ ਦਾ ਫਿਰ ਫਰਕ ਪੈ ਜਾਂਦਾ। ਵਾਜਬ ਰੇਟ ਬਿਲਕੁਲ ਬਿਆਸੀ ਹਜ਼ਾਰ, ਘਰੇ ਬੰਦਾ ਮਾਣ ਤਾਨ ਜ਼ਰੂਰ ਹੋਊਗਾ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।